सिर में हाथ रख के बोला कि आपको जस्टिस मिलेगा और आपको पंजाब की बेटी खाली हाथ नहीं जाएगी और आज उन्होंने मैंने जो कल मांग करी थी कि पंजाब की बेटी को खाली हाथ ना जाना दिया जाए उन्होंने आज मुझे आश्वासन दे है कि शाम को छह बजे तक इस चीज का आप सबको नतीजा मिल जाए जी डिमांड हमारी वही थी की जो हमारी तीन थी एफ और इनको अरेस्ट किया जाए या इनको ये दूसरी हमारी ये डिमांड थी कि एस एस नानक को पोस्टिंग किया जाए बिकॉज ये सारा लॉ एंड ऑर्डर उनका ख़राब किया हुआ था तीसरी हमारी डिमांड थी कि सी इंक्वायरी वो सारी चीज़ें उन्होंने बोला है हमें आश्वासन दिया है कि हर एक चीज़ हमारे सेटिस्फैक्शन में वो करेंगे और हमने उनको भी वादा किया है कि जहाँ भी पंजाब में अगर उन्होंने आज जस्टिस दिया तो हम जहाँ भी वो कहेंगे हम उनके साथ खड़े हैं मगर हम पंजाब को सुधारने के लिए उनके साथ खड़े हैं जहाँ भी हमारी जरूरत पड़ी सैनिक समेत जितने भी हमारे समय ये हैं सैनिक संगठन है वो उनके साथ खड़े हैं पंजाब को एक पीसफुल स्टेट बनाने आ, के लिए जी शाम छे बजे और मैं पहले सारे मीडिया का भी वापस एक बार थैंक्स करांगी तो लोगों ने इस लड़ जंगे साथ दिता है सारे मेरे सैनिक भा ज मेरे मेरे अफसर तू भी पहले ਐ ਮੇਰੇ ਪ੍ਰਾਣ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਮੈਂ ਪਹਿਲੇ ਆਪਣੇ ਆਫਸਰਾਂ ਤੋਂ ਪਹਿਲੇ ਇਹਨਾਂ ਨੂੰ ਧੰਨਵਾਦ ਕਰਨੀਆਂ ਜਿਨ੍ਹਾਂ ਨੇ ਸਾਨੇ ਪ੍ਰਗਤੀ ਸੁਵਿਧਾ ਇਹਨਾਂ ਨੇ ਮੇਰਾ ਸਾਥ 1 ਮਿੰਟ ਲਈ ਪਹਿਲੇ ਦਿਨ ਤੋਂ ਸਾਡੇ ਨਾਲ ਖੜੇ ਹੋਏ ਪੂਰੀ ਜਥਾ ਕਮੇਟੀਆਂ ਜਿਹੜੀਆਂ ਉਹਨਾਂ ਨੂੰ ਇਕੱਠੇ ਕਰਕੇ ਸਾਡੇ ਨਾਲ ਖੜੇ ਹੋਏ ਅੱਜ ਵੀ ਇਹੋ ਗੱਲ ਕਹੀ ਹੈ ਅਗਰ ਤਾਨੂੰ ਇਨਸਾਫ ਨਹੀਂ ਮਿਲਿਆ ਤੇ ਜਬ ਤੱਕ ਤਾਨੂੰ ਇਨਸਾਫ ਨਹੀਂ ਮਿਲੇਗਾ ਅਸੀਂ ਸਾਰੇ ਤਾਰੇ ਨਾਲ। ਸ਼ਾਮ 6 ਵਜੇ ਤੱਕ ਕਿਹੜੀ ਕਿਹੜੀ ਮੰਗ ਹੈ ਤੁਹਾਡੀ ਮੰਨ ਲਈ ਜੀ ਮੰਗ ਤੇ ਮੈਂ ਦੱਸ ਦਿੱਤੀ ਆ ਸਾਡੀ ਕੋਈ ਨਵੀਂ ਮੰਗ ਨਹੀਂ ਆ ਉਹੀ ਮੰਗਣ ਜਿਹੜੀ ਪਹਿਲੇ ਵੀ ਦਸੀਆਂ ਸੀਗੀਆਂ ਅਸੀਂ ਹੁਣ ਸ਼ਾਮ ਨੂੰ 6 ਵਜੇ ਤੱਕ ਵੇਟ ਕਰਦੇ ਆ ਐਂਡ ਆਈ ਥੈਂਕਸ ਪ੍ਰਗਨਮਾਨ ਜੀ ਟੂ ਲਿਸਨ ਟੂ ਮੀ ਐਂਡ ਸਾਡੀ ਅਪੀਲ ਨੂੰ ਜਿਹੜਾ ਉਹਨਾਂ ਨੇ ਐਕਸੈਪਟ ਕੀਤਾ ਆਈ ਐਮ ਵੈਰੀ ਥੈਂਕਫੁਲ ਟੂ ਹਿਮ ਕਰਨਲ ਬਾੜਦੇ ਪਰਿਵਾਰ ਜੀ ਸਾਨੂੰ ਸਾਹਿਬ ਕਿਵੇਂ ਦੇ ਮਾਹੌਲ ਚ ਗੱਲ ਹੋਈ ਐ ਤੇ ਸੀ ਮਾਨ ਸਾਹਿਬ ਨਾਲ ਬਹੁਤ ਸੋਹਣੀ ਮੀਟਿੰਗ ਹੋਈ ਐ ਮਾਨ ਸਾਹਿਬਾ ਨੂੰ ਮੈਂ ਧੰਨਵਾਦ ਕਰਦਾ ਉਹਨਾਂ ਨੂੰ ਵੀ ਪੂਰਾ ਦੁੱਖ ਸੀ ਕਿ ਜੋ ਪਰਿਵਾਰ ਨਾਲ ਸਾਡੇ ਨਾਲ ਹੋਇਆ ਪੂਰੀ ਗੱਲ ਉਹਨਾਂ ਨੇ ਪਰਿਵਾਰ ਦੀ ਜਥੇਬੰਦੀ ਦੀ ਪੂਰੀ ਗੱਲ ਸੁਣੀ ਹੈ ਕਿ ਜੋ ਪਰਿਵਾਰ ਨਾਲ ਹੋਇਆ ਉਹ ਕਿਸੇ ਵੀ ਪੰਜਾਬ ਦੇ ਵਸਨੀਕ ਨਾਲ ਨਹੀਂ ਹੋਣਾ ਚਾਹੀਦਾ ਸਾਡੇ 3.5 ਕਰੋੜਾਂ ਦਾ ਕਹਿੰਦੇ ਮੈਂ ਕਸਟੋਡੀਅਨ ਐ ਐਜ਼ ਅ ਸੀਐਮ ਪੰਜਾਬ ਤੇ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਤੇ ਸ਼ਾਮ ਨੂੰ 5 ਵਜੇ ਉਹਨਾਂ ਨੇ ਮੀਟਿੰਗ ਸੱਦ ਲਈ ਇੱਥੇ ਡੀਜੀਪੀ ਸਾਰੇ ਬੁਲਾ ਲਏ ਨੇ ਚੀਫ ਸੈਕਟਰੀ ਹੋਮ ਸੈਕਟਰੀ ਇਹਨੇ ਸ਼ਾਮ ਨੂੰ 6 ਵਜੇ ਤੁਹਾਨੂੰ ਖੁਸ਼ਖਬਰੀ ਮਿਲ ਜੂਗੀ ਜਿਹੜਾ ਮੈਂ ਸਖਤ ਤੋਂ ਸਖਤ ਐਕਸ਼ਨ ਲਵਾਂਗਾ ਕਿਸੇ ਨੂੰ ਵੀ ਬਖਸ਼ਣ ਵਾਲਾ ਨਹੀਂ ਹੈਗਾ ਮੈਂ ਸਾਰੇ ਵੀਡੀਓਜ਼ ਵੀ ਦਿਖਾ ਚੁੱਕੇ ਹਾਂ ਸੱਭ ਸੱਭ ਸਟ ਨੇ ਇੱਕ ਨੰਬਰ ਜਾਰੀ ਕੀਤਾ ਲੋਕਾਂ ਦਾ ਸਹਿਯੋਗ ਮੰਗਿਆ ਕਿ ਵੀ ਲੋਕ ਸਾਨੂੰ ਸਬੂਤ ਭੇਜਣ ਤੁਹਾਨੂੰ ਲੱਗਦਾ ਨਹੀਂ ਕਿ ਇੱਕ ਪਾਸੇ ਸੀਮ ਦਾ ਇਹੋ ਜਿਹਾ ਰਵਈਆ ਸੀਗਾ ਤੁਹਾਡੇ ਨਾਲ ਕੇ ਵਧੀਆ ਸੀਗਾ ਪਰ ਦੂਜੇ ਪਾਸੇ ਲੋਕਾਂ ਦੇ ਸਬੂਤ ਇਸ ਕੇਸ ਨੂੰ ਹੋਰ ਚੇਂਜ ਕਰ ਦਿੱਤਾ ਜਾਊਗਾ ਲੋਕਾਂ ਨੇ ਕੋਈ ਹੋਰ ਵੀਡੀਓ ਭੇਜਿਆ ਜੀ ਨਹੀਂ ਦੇਖੋ ਮੇਰੀ ਗੱਲ ਸੁਣੋ ਵੀਡੀਓਜ਼ ਉਹੀ ਹੋਣਗੀਆਂ ਜੋ ਮੌਕੇ ਤੇ ਹੋਇਆ ਚਾਹੇ ਉਹ ਤੁਸੀਂ ਭੇਜ ਦਿਓ ਚਾਹੇ ਗੁਰਸੇ ਢਿੱਲੋਂ ਭੇਜ ਦੇ ਚਾਹੀ ਕੋਈ ਹੋਰ ਪੱਤਰਕਾਰ ਭੇਜ ਦੇ ਉਹਨੂੰ ਤੁਸੀਂ ਉਹਨੂੰ ਕੋਈ ਛੇੜਖਾਨੀ ਨਹੀਂ ਕਰ ਸਕਦੇ ਜਿਹੜਾ ਮਰਜ਼ੀ ਜੋ ਮਰਜ਼ੀ ਭੇਜੇ ਜੋ ਸਚਾਈ ਉਹ ਸਚਾਈ ਰਹਿਣੀ ਹੈ ਤੇ ਮੈਂ ਸਿੱਟ ਨੂੰ ਕਹਿਣਾ ਚਾਹੁੰਦਾ ਜਿਹੜੇ ਆਪਣੇ ਰਾਈ ਸਾਹਿਬ ਨਹੀਂ ਮੇਰੇ ਬਹੁਤ ਅੱਛੇ ਭਰਾ ਨੇ ਮੇਰੇ ਮੇਰਾ ਸਤਿਕਾਰ ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ ਪਿਆਰ ਹੈ ਉਹਨਾਂ ਨਾਲ ਕੀ ਸਬੂਤਤਾ ਸੀ ਉਹ ਦੇ ਇਕੱਠੇ ਕਰੀਦੇ ਹੁੰਦੇ ਨੇ ਜਿਹੜੀ ਚੀਜ਼ ਕਿਤੇ ਨਾਸ਼ ਹੋ ਹੀ ਹੋਵੇ ਜਿਹੜੀਆਂ ਚੀਜ਼ਾਂ ਆਲਰੇਡੀ ਅਸੀਂ ਪਬਲਿਕ ਡੋਮੇਨ ਚ ਵੀ ਦੇ ਚੁੱਕੇ ਹਾਂ ਮੀਡੀਆ ਚ ਵੀ ਦੇ ਚੁੱਕੇ ਹਾਂ ਪੈਨ ਡਰਾਈਵ ਵੀ ਦੇ ਚੁੱਕੇ ਹਾਂ ਕਿ ਕਨੇ ਕੁਟਮਾਰ ਕੀਤੀ ਕਿਉਂ ਕੀਤੀ ਕਿੰਨੇ ਵਜੇ ਕੀਤੀ ਸਾਰੇ ਚੀਜ਼ਾਂ ਦੇ ਚੁੱਕੇ ਆ ਉਸ ਤੋਂ ਬਾਅਦ ਆ ਵੀ ਦੇ ਚੁੱਕੇ ਹਾਂ ਕਿ ਜਿਹੜ ਬੇਰੀ ਇਨਵੈਸਟੀਗੇਸ਼ਨ ਦਾ ਪਾਰਟ ਹੀ ਨਹੀਂ ਰਹ ਜਾਂਦਾ ਕਦੀ ਇਨਵੈਸਟੀਗੇਸ਼ਨ ਹੁੰਦੀ ਹੈ ਮੈਨੂੰ ਐਂ ਦੱਸੋ ਜਦੋਂ ਐਸਐਸਪੀ ਨਾਨਕ ਸਾਹਿਬ ਨੇ ਤੇ 12 ਪੁਲਿਸ ਮਲਾਜ਼ਮ ਸਸਪੈਂਡ ਕੀਤੇ ਨੇ ਕਾਹ ਕੁ ਸੋਚ ਕੇ ਕੀਤੇ ਹੋਣਗੇ ਦੋਸ਼ੀ ਸੀਗੇ ਤਾਂ ਹੀ ਕੀਤੇ ਨੇ ਬਾਕੀ ਮਲਾਜ਼ਮ ਨਹੀਂ ਕੀਤੇ ਸੋ ਆ ਤਾਂ ਸਿਰਫ ਉਹ ਟਾਈਮ ਹੁੰਦਾ ਕਿ ਜਦੋਂ ਸਰਕਾਰ ਦਾ ਪ੍ਰੈਸ਼ਰ ਪੈ ਰਿਹਾ ਸਾਡਾ ਪੈ ਰਿਹਾ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਇਨਵੈਸਟੀਗੇਸ਼ਨ ਉਸ ਚੀਜ਼ ਦੀ ਹੁੰਦੀ ਹੈ ਜਿੱਥੇ ਕੋਈ ਚੀਜ਼ ਦੀ ਅੰਗ ਚੂਹਾ ਪਹਿਲੂ ਹੁੰਦਾ ਵੀ ਆ ਆਪਾਂ ਚੈੱਕ ਨਹੀਂ ਕੀਤਾ ਸਾਰੀਆਂ ਚੀਜ਼ਾਂ ਅਸੀਂ ਦੇ ਚੁੱਕੇ ਹਾਂ ਇਸ ਤੋਂ ਬਾਅਦ ਤਾਂ ਕੋਈ ਫਰਾਈ ਨਹੀਂ ਜਾਂਦਾ ਤਾਂ ਮੈਨੂੰ ਐਸਐਸਪੀ ਨੂੰ ਟ੍ਰਾਂਸਫਰ ਕਰ ਐਸਐਸਪੀ ਨੂੰ ਟ੍ਰਾਂਸਫਰ ਵੀ ਕਰ ਰਹੇ ਨੇ ਸ਼ਾਮ ਨੂੰ 5 ਵਜੇ ਤੱਕ 6 ਵਜੇ ਤੱਕ ਦੂਜਾ ਜਿਹੜੀ ਅਸੀਂ ਦੂਜੀ ਮੰਗ ਸੀ ਸਾਡੀ ਕੋਈ ਵੀ ਤੇ ਵੀ ਮਾਨਸਾਹਬ ਕਾਰਵਾਈ ਕਰਨਗੇ ਤੇ ਸ਼ਾਮ ਨੂੰ 6 ਵਜੇ ਤੁਹਾਨੂੰ ਆਪੀ ਮੀਡੀਆ 'ਚ ਪਤਾ ਲੱਗ ਜਾਣਾ ਸਖਤ ਤੋਂ ਸਖਤ ਕਾਰਵਾਈ ਹੋਣੀ ਹੈ ਸ਼ਾਮ ਨੂੰ 5 ਵਜੇ ਇੱਥੇ ਸਾਰੇ ਨੇ ਆ ਜਾਣਾ ਤੇ ਕਾਰਵਾਈ ਹੋਊਗੀ ਮੈਨੂੰ ਪੂਰੀ ਉਮੀਦ ਹੈ ਲੱਗਦਾ ਹੈ ਕਿ ਤੁਹਾਡੇ ਥੋੜੇ ਇਸ ਮੈਟ ਨੂੰ ਪ੍ਰੈਸ਼ਰਾਈਜ਼ ਵੀ ਕੀਤਾ ਜਾ ਰਿਹਾ ਹੈ ਪੁਲਿਸ ਡਿਪਾਰਟਮੈਂਟ ਦੇਖੋ ਪ੍ਰੈਸ਼ਰਾਈਜ਼ ਹੈ ਜਿਹੜੇ ਮੇਰੇ ਸ਼ੁਭ ਚਿੰਤਕ ਪੁਲਿਸ ਅਫਸਰ ਹੈਗੇ ਨੇ ਉਹਨਾਂ ਨੇ ਮੈਨੂੰ ਕਿਹਾ ਸੀ ਢਿੱਲੋ ਸਾਹਿ ਕੀ ਜਿਹੜੇ ਪੁਲਿਸ ਅਫਸਰ ਨੇ ਕਿਉਂਕਿ ਤੁਸੀਂ ਪੂਰੇ ਪੰਜਾਬ ਦੇ ਪੁਲਿਸ ਨਾਲ ਪੰਗਾ ਲੈ ਲਿਆ ਤੇ ਕੋਈ ਵੀ ਅਜ ਤੱਕ ਕਿਸੇ ਨੇ ਅਜ ਤੱਕ ਪੰਜਾਬ ਦੇ ਪੁਲਿਸ ਨਾਲ ਐਡਾ ਸਟੈਂਡਿੰਗ ਲਿਆ ਜਿਵੇਂ ਤੁਸੀਂ ਲੈ ਕੇ ਬੈਗੇ ਤੇ ਹੁਣ ਆਪਣਾ ਧਿਆਨ ਰੱਖਿਓ ਆਹਾ ਕਹਿੰਦੇ ਤੁਹਾਨੂੰ ਵਗ੍ਹਾ ਕਰਦੇ ਮੈਂ ਥੋੜੇ ਤਰ੍ਹਾਂ ਦੇ ਥੋੜੇ ਤੇ ਤਿੰਨ ਤਰ੍ਹਾਂ ਦੇ ਪਰਚੀ ਪਾਉਣ ਬਾਰੇ ਪੰਜਾਬ ਪੁਲਿਸ ਵਾਲੇ ਸੋਚ ਰਹੇ ਨੇ ਕਿਸੇ ਨੀਡੀ ਦਾ ਪਰਚਾ ਇਹ ਕਰਦੇ ਪਰ ਰੱਖਣ ਦਾ ਆਪਾਂ ਕਰਦੇ ਆ ਪੋਲੀਟਿਕਲ ਐ ਜਾਂ ਹੋਰ ਵੀ ਕਰਦੇ ਆ ਵੀ ਉੱਥੇ ਕਿਸੇ ਤਰ੍ਹਾਂ ਦੀ ਛੇੜਖਾਨੀ ਦਾ ਜਾਂ ਕੋਈ ਨਾਰਕੋਟਿਕਸ ਦਾ ਜੇਬੀਚ ਰੱਖ ਦੇਣਗੇ ਜਾਂ ਕੋਈ ਨਜਾਇਜ਼ ਹਥਿਆਰ ਉਦਾ ਵੀ ਪਰਚਾ ਪਾਉਣ ਦੀ ਆ ਤੇਰੀ ਕਰਦੇ ਨੇ ਆਪਣਾ ਧਿਆਨ ਰੱਖਿਓ ਉਹ ਕੱਲ ਸਾਰੀਆਂ ਚੀਜ਼ਾਂ ਮੈਂ ਆਪਣੇ ਆਦਰਨੀਏ ਰਾਜਨਾਥ ਸਿੰਘ ਜੀ ਨੂੰ ਚਿੱਠੀ ਵੀ ਦੇ ਚੁੱਕੇ ਹਾਂ ਰਿਟਰਨ ਵੀ ਦੇ ਚੁੱਕੇ ਹਾਂ ਤੇ ਅਮਿਤ ਸ਼ਾਹ ਜੀ ਦੇ ਘਰੇ ਮੇਰੇ ਆਪਣੇ ਪੀਐਸਓ ਦੇ ਥਰੂ ਆਪਣੀ ਚਿੱਠੀ ਉੱਥੇ ਵੀ ਭੇਜ ਚੁੱਕੇ ਹਾਂ ਪੂਰੀ ਪਾਰਟੀ ਹਾਈ ਕਮਾਂਡ ਨੂੰ ਦੱਸ ਚੁੱਕੇ ਹਾਂ ਕਿ ਆਹ ਘਟਨਾ ਮੇਨ ਨਾਲ ਵਾਪਰ ਸਾਜੀ ਹੈ ਤੇ ਪੂਰੀਆ ਉਹਨਾਂ ਨੂੰ ਅਗਾਂਹ ਕਰ ਚੁੱਕੇ ਹਾਂ ਤੇ ਮੈਨੂੰ ਆਸ ਹੈ ਬੰਦੀ ਕਾਰਵਾਈ ਸਾਰਿਆਂ ਤੇ ਹੋਊਗੀ ਜਿਹੜੇ ਵੀ ਆ ਕਰਨਗੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੈਗਾ ਮੈਂ ਸੱਚਾ ਸੱਚ ਦੀ ਲੜਾਈ ਲੜਦੇ ਹਾਂ ਪੂਰੇ ਤਖੜੇ ਹੋ ਕੇ ਲੜਾਂਗੇ